ਚੰਡੀਗੜ੍ਹ ਏਅਰਪੋਰਟ ਤੇ 6/6/24 ਨੂੰ ਜੋ ਅੱਤਵਾਦੀ ਕਿਹਾ ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਹਿੰਸਾ ਫੈਲਾਉਣ ਵਾਲੇ ਕਿਹਾ, ਉਸ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਕਿ ਇਸ ਦੇ ਖਿਲਾਫ ਦੇਸ਼ ਧਰੋਹੀ ਦਾ ਤੇ ਪੰਜਾਬ ਦੇ ਲੋਕਾਂ ਨੂੰ ਡਿਫੇਮ ਕਰਨ ਦਾ, ਉਹਨਾਂ ਦੀ ਬੇਇੱਜ਼ਤੀ ਕਰਨ ਦਾ ਜਿਹੜਾ ਕੇਸ ਹੈ, ਉਹ ਦਰਜ ਹੋਣਾ ਚਾਹੀਦਾ ਹੈ। ਵੀ ਉਰੇ ਪੰਜਾਬ ਦੇ ਵਿੱਚ ਇੱਕ ਪੋਲਰਾਈਜੇਸ਼ਨ ਕਰਿਆ ਜਾਵੇ ਵੋਟਾਂ ਦਾ, ਸਿੱਖਾਂ ਨੂੰ ਬਦਨਾਮ ਕਰਕੇ ਹਿੰਦੂ ਵੋਟ ਲਈ ਜਾਵੇ। ਵੀ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਬੀਜੇਪੀ ਦੇ ਜਾਖੜ ਸਾਹਿਬ, ਉਹਨਾਂ ਨੂੰ ਇਮੀਡੀਏਟਲੀ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਹਿ ਕੇ ਇਹਦੀ ਜਿਹੜੀ ਮੈਂਬਰਸ਼ਿਪ ਹੈ ਮੈਂਬਰ ਪਾਰਲੀਮੈਂਟ ਦੀ, ਉਹ ਖਤਮ ਕਰਾਉਣੀ ਚਾਹੀਦੀ ਹੈ।
ਦੇ ਕੇ ਆਏ ਹੋ, ਕੀ ਡਿਮਾਂਡ ਰੱਖੀ ਗਈ ਆ ਜਿਹੜੀ ਆ?
ਹਾਂਜੀ, ਅਸੀਂ ਇੱਕ ਕੰਪਲੇਂਟ ਦੇ ਕੇ Indian Association of Lawyers Punjab unit ਵੱਲੋਂ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਦੇਣ ਆਏ ਸੀ ਮੰਗ ਆਪਣੀ ਕੰਪਲੇਂਟ।
ਕਿਹੜੀ ਐਸੋਸੀਏਸ਼ਨ ਆ, ਵੀ ਦੱਸ ਦਿਓ।
ਉਹ ਤਾਂ ਹੈ ਨਹੀਂ ਸੀ, ਐਸਪੀ ਸਾਹਿਬ ਨੂੰ ਦਿੱਤੀ ਹੈ। ਜਿਹਦੇ 'ਚ ਅਸੀਂ ਇਹ ਮੰਗ ਕੀਤੀ ਹੈ ਕਿ ਕੰਗਣਾ ਰਣੌਤ ਨੇ ਜੋ ਪੰਜਾਬ ਬਾਰੇ, ਪੰਜਾਬੀਆਂ ਬਾਰੇ, ਸਿੱਖਾਂ ਬਾਰੇ ਚੰਡੀਗੜ੍ਹ ਏਅਰਪੋਰਟ ਤੇ 6/6/24 ਨੂੰ ਜੋ ਅੱਤਵਾਦੀ ਕਿਹਾ ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਹਿੰਸਾ ਫੈਲਾਉਣ ਵਾਲੇ ਕਿਹਾ, ਉਸ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਕਿ ਇਸ ਦੇ ਖਿਲਾਫ ਦੇਸ਼ ਧਰੋਹੀ ਦਾ ਤੇ ਪੰਜਾਬ ਦੇ ਲੋਕਾਂ ਨੂੰ ਡਿਫੇਮ ਕਰਨ ਦਾ, ਉਹਨਾਂ ਦੀ ਬੇਇੱਜ਼ਤੀ ਕਰਨ ਦਾ ਜਿਹੜਾ ਕੇਸ ਹੈ, ਉਹ ਦਰਜ ਹੋਣਾ ਚਾਹੀਦਾ ਹੈ। ਕਿਉਂਕਿ ਇਸ ਦੇ ਨਾਲ ਪੰਜਾਬ ਦੇ ਵਿੱਚ ਉਹਨਾਂ ਦੀ ਕੋਸ਼ਿਸ਼ ਇਹ ਹੈ ਕੰਗਣਾ ਰਣੌਤ ਦੀ ਤੇ ਬੀਜੇਪੀ ਦੀ ਵੀ ਉਰੇ ਪੰਜਾਬ ਦੇ ਵਿੱਚ ਇੱਕ ਪੋਲਰਾਈਜੇਸ਼ਨ ਕਰਿਆ ਜਾਵੇ ਵੋਟਾਂ ਦਾ, ਸਿੱਖਾਂ ਨੂੰ ਬਦਨਾਮ ਕਰਕੇ ਹਿੰਦੂ ਵੋਟ ਲਈ ਜਾਵੇ। ਇਹ ਜਿਹੜੀ ਪਾਲਿਸੀ ਹੈ, ਉਹ ਇੱਥੇ ਪੰਜਾਬ ਵਿੱਚ ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਨਾ ਹੀ ਚੱਲਣ ਦੇਣਗੇ। ਤੇ ਸਾਡੀ ਇੱਕ ਇਹ ਵੀ ਮੰਗ ਹੈ ਵੀ ਜਿਹੜਾ ਪੰਜਾਬ ਦੇ ਪ੍ਰਧਾਨ ਹੈ ਬੀਜੇਪੀ ਦੇ ਜਾਖੜ ਸਾਹਿਬ, ਉਹਨਾਂ ਨੂੰ ਇਮੀਡੀਏਟਲੀ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਹਿ ਕੇ ਇਹਦੀ ਜਿਹੜੀ ਮੈਂਬਰਸ਼ਿਪ ਹੈ ਮੈਂਬਰ ਪਾਰਲੀਮੈਂਟ ਦੀ, ਉਹ ਖਤਮ ਕਰਾਉਣੀ ਚਾਹੀਦੀ ਹੈ। ਕਿਉਂਕਿ ਇਹਦੇ ਨਾਲ ਜਿਹੜੀ ਸਾਡੀ ਸਟੇਟ ਹੈ, ਉਹ ਬਾਰਡਰ ਸਟੇਟ ਹੈ। ਜਿਹੜੇ ਪੰਜਾਬ ਦੇ ਲੋਕ ਹੈ ਸਾਰੇ ਹੀ, ਸਿੱਖ ਹੈ ਚਾਹੇ ਹਿੰਦੂ ਹੈ, ਕੋਈ ਵੀ ਹੈ, ਦੇਸ਼ ਭਗਤ ਨੇ ਸਾਰੇ, ਤੇ ਸਾਰੇ ਬਾਰਡਰ ਪਾਕਿਸਤਾਨ ਦੇ ਨਾਲ ਅਸੀਂ ਹਮੇਸ਼ਾ ਲੜਦੇ ਰਹੇ ਹਾਂ। ਇਹਦੇ ਨਾਲ ਸਾਰੇ ਪੰਜਾਬ ਦੀ ਜਿਹੜੀਆਂ ਭਾਵਨਾ ਉਹ ਠੇਸ ਪਹੁੰਚੀ ਹੈ ਤੇ 3 ਕਰੋੜ ਪੰਜਾਬੀਆਂ ਦੀ ਇਸਨੇ ਬੇਇੱਜ਼ਤੀ ਕੀਤੀ ਹੈ, ਜੋ ਬੀਜੇਪੀ ਵਾਲੇ ਵੀ ਸ਼ਾਮਲ ਹੈ। ਉਹਨਾਂ ਨੂੰ ਸਗੋਂ ਮੂਹਰੇ ਆ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਨੂੰ ਇਮੀਡੀਏਟਲੀ ਸਸਪੈਂਡ ਕਰਾਉਣਾ ਚਾਹੀਦਾ।
ਧਾਲੀਵਾਲ, ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਵੀ ਖਾਲਿਸਤਾਨ ਜਾਂ ਅੱਤਵਾਦੀ ਕਿਹਾ, ਇਹ ਨਵਾਂ ਬਿਆਨ ਆ ਜਾਂ ਤੁਸੀਂ ਪੁਰਾਣੇ ਬਿਆਨ ਦੇ ਉੱਤੇ ਜਿਹੜੀ ਆ?
ਨਹੀਂ, ਇਹ ਨਵਾਂ ਬਿਆਨ ਹੈ ਤੇ ਪਹਿਲੇ ਬਿਆਨ ਵੀ ਇਹਦੇ ਬੜੇ ਗਲਤ ਹੈ।
ਕਿੱਥੇ ਕਿਹਾ ਇਹ?
ਇਹ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਅਸੀਂ ਆਪਣੀ ਕੰਪਲੇਂਟ 'ਚ ਵੀ ਲਿਖਿਆ ਹੈ, ਉਹ ਚੈੱਕ ਕਰੋ, ਉਹਦੇ 'ਚ ਕਹਿ ਰਹੀ ਹੈ। ਤੇ ਪਹਿਲਾਂ ਵੀ ਇਹਨੇ ਪੰਜਾਬ ਦੇ ਜਿਹੜੇ ਕਿਸਾਨ ਮੋਰਚੇ ਤੇ ਬੈਠੇ ਸੀ ਪੰਜਾਬ ਦੇ ਤੇ ਇੰਡੀਆ ਦੇ ਸਾਰੇ, ਉਹਨਾਂ ਨੂੰ ਵੀ ਖਾਲਿਸਤਾਨੀ ਕਿਹਾ। ਜਿਹੜੀਆਂ ਸਾਡੀਆਂ ਮਾਤਾ ਭੈਣਾਂ ਉੱਥੇ ਧਰਨੇ ਤੇ ਜਾਂਦੀਆਂ ਸੀ ਕਿਸਾਨਾਂ ਦੇ ਤੇ ਉਹਨੂੰ ਕਹਿੰਦੀ ਸੀ 100-100 ਰੁਪਏ ਦਿਹਾੜੀ ਦੇ। ਮਤਲਬ ਇਹ ਜਿਹੜੀ ਬੋਲੀ ਹੈ, ਇਹ ਆਰਐਸਐਸ ਤੇ ਬੀਜੇਪੀ ਦੀ ਬੋਲੀ ਹੈ ਜਿਹੜੀ ਉਹ ਬੋਲਦੀ ਹੈ, ਉਸ ਦੇ ਵੀ ਅਸੀਂ ਬਹੁਤ ਸਖਤ ਖਿਲਾਫ ਹੈ। ਹਾਲਾਂਕਿ ਅੱਜ ਤੱਕ ਤੁਸੀਂ ਦੱਸੋ, ਇੰਡੀਆ ਦੇ ਵਿੱਚ ਕਿਸੇ ਬੀਜੇਪੀ ਦੇ ਲੀਡਰ ਨੇ ਕਿਸੇ ਪ੍ਰਧਾਨ ਮੰਤਰੀ ਨੇ ਕੋਈ ਇਹਦੀ ਨਿਖੇਧੀ ਕੀਤੀ ਹੈ ਵੀ ਤੂੰ ਪੰਜਾਬੀਆਂ ਨੂੰ ਕਿਉਂ ਅੱਤਵਾਦੀ ਕਹਿੰਦੇ ਆ? ਇਹ ਸਾਰਿਆਂ ਦੀ ਮਿਲੀ ਭੁਗਤ ਹੈ। ਪਰ ਪੰਜਾਬ ਦੇ ਲੋਕ ਤੇ ਖਾਸ ਕਰ ਵਕੀਲ ਭਾਈਚਾਰਾ, ਮਜ਼ਦੂਰ ਅਤੇ ਕਿਸਾਨ ਤੇ ਹੋਰ ਬੁੱਧੀਜੀਵੀ ਜਿਹੜੇ ਪੰਜਾਬ ਦੇ ਆ, ਇਹ ਸਾਰੇ ਇਹਦਾ ਵਿਰੋਧ ਕਰਦੇ ਆ ਤੇ ਅਸੀਂ ਇਹ ਪੰਜਾਬ ਦਾ ਮਾਹੌਲ ਇਹਨਾਂ ਨੂੰ ਖਰਾਬ ਨਹੀਂ ਕਰਨਾ।
ਕੁਲਵਿੰਦਰ ਕੌਰ ਦਾ ਜਿਹੜਾ ਥੱਪੜ ਮਾਰਿਆ, ਉਹਨੂੰ ਕੋਈ ਜਾਇਜ਼ ਮੰਨਦੇ ਹੋ?
ਇਹ ਥੱਪੜ ਮਾਰਿਆ, ਇਹ FIR ਹੋ ਗਈ, ਇਹ ਚੱਲਦਾ ਮੈਟਰ। ਅਸੀਂ ਇਹ ਨਹੀਂ ਕਹਿ ਸਕਦੇ ਉਹਨੇ ਮਾਰਿਆ ਨਹੀਂ ਮਾਰਿਆ, ਕਿਉਂਕਿ ਇਹਦਾ ਇਨਕੁਆਇਰੀ 'ਚ ਪਤਾ ਲੱਗੇਗਾ। ਹੁਣ ਪੰਜਾਬ ਸਰਕਾਰ ਨੇ ਸਿੱਟ ਵੀ ਬਿਠਾ ਦਿੱਤੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਤੁਹਾਡੇ ਹਿਸਾਬ ਨਾਲ ਦੋਸ਼ ਕਿਹਦਾ ਜ਼ਿਆਦਾ ਵੱਡਾ ਹੈ, ਕੰਗਣਾ ਦਾ ਜਾਂ ਕੁਲਵਿੰਦਰ ਕੌਰ ਦਾ?
ਜੇ ਪਿਛਲੀ ਹਿਸਟਰੀ ਦੇਖੀਏ ਜਾਂ ਇਹਦੀ ਬੈਕਗ੍ਰਾਉਂਡ ਦੇਖੀਏ ਕੰਗਣਾ ਦੀ, ਪਹਿਲੀਆਂ ਜਿਹੜੀਆਂ ਬੋਲੀਆਂ ਬੋਲਦੀ ਹੈ ਤੇ ਬੀਜੇਪੀ ਦੀ ਪਾਲਿਸੀ ਦੇਖੀਏ, ਆਰਐਸਐਸ ਦੀ, ਤਾਂ ਇਹਦੇ 'ਚ ਦੋਸ਼ੀ ਤਾਂ ਕੰਗਣਾ ਹੈ। ਉਹ ਐਮਪੀ ਹੈ, ਐਮਪੀ ਦੀ ਪੋਸਟ ਸਭ ਤੋਂ ਵੱਡੀ ਹੁੰਦੀ ਹੈ ਇੰਡੀਆ ਦੇ ਵਿੱਚ। ਉਹ ਤੋਂ ਬਾਅਦ ਤਾਂ ਪ੍ਰਧਾਨ ਮੰਤਰੀ, ਐਮਪੀ ਤੋਂ ਬਾਅਦ ਨਾ ਇਹਦੀ ਜ਼ਿੰਮੇਵਾਰੀ ਜਿਹੜੀ ਐਡੀ ਵੱਡੀ ਹੈ, ਕਿਉਂ ਮਤਲਬ ਪੰਜਾਬ ਨੂੰ ਇਹ ਹਾਲਾਤ ਖਰਾਬ ਕਰਨਾ ਚਾਹੁੰਦੇ?
ਐਸਪੀ ਸਾਹਿਬ ਨੇ ਆਸ਼ਵਾਸਨ ਕਿਆ ਦਿਆ ਐਸਪੀ ਸਾਹਿਬ ਨੇ ਵੀ ਜਵਾਬ?
ਹਾਂਜੀ। ਉਹਨਾਂ ਨੇ ਕਿਹਾ ਜੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਕਾਨੂੰਨ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਤੇ ਇਹਦੇ ਜੇ ਐਕਸ਼ਨ ਬਣਦਾ ਤਾਂ ਅਸੀਂ ਲਵਾਂਗੇ।
ਪੱਕਾ ਪੱਕਾ ਇਰਾਦਾ ਕਰ ਲਿਆ ਵੀ ਉਹਨੂੰ ਅਦਾਲਤਾਂ 'ਚ ਘੜੀਸਿਆ ਜਾਊਗਾ?
ਹਾਂਜੀ, ਜੇ ਇੱਥੇ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਮੋਹਾਲੀ ਕਚਹਿਰੀ ਦੇ ਵਿੱਚ ਅਸੀਂ ਇਸਤਗਾਸਾ ਪਾਵਾਂਗੇ, ਪ੍ਰਾਈਵੇਟ ਕੰਪਲੇਂਟ, ਤੇ ਇਹਨੂੰ ਸੰਮਣ ਕਰਾਵਾਂਗੇ।
ਧਾਲੀਵਾਲ ਸਾਹਿਬ, ਉਹਨੇ ਕੰਗਣਾ ਰਣੌਤ ਨੇ ਇਹ ਕਿਹਾ ਸੀ ਵੀ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਜਾਂ ਉਹਨਾਂ ਨੇ ਕਿਹਾ ਸੀ ਪੰਜਾਬੀ ਜਿਹੜੇ ਪੰਜਾਬ ਦੇ ਵਿੱਚ ਉਹ ਸਾਰੇ ਅੱਤਵਾਦੀ ਨੇ?
ਉਹਦਾ ਸਬੂਤ ਦਵੇ ਨਾ ਜੀ। ਇਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਸਾਰੀ ਸਟੇਟ ਨੂੰ ਅੱਤਵਾਦੀ ਹੈ ਜਾਂ ਅੱਤਵਾਦ ਹਾਂ, ਉਹਨਾਂ ਨੇ ਕਿਹਾ ਹੈ ਜੀ, ਉਹਨਾਂ ਨੇ ਕਿਹਾ ਪੰਜਾਬ 'ਚ ਅੱਤਵਾਦ ਫੈਲ ਰਿਹਾ ਹੈ ਤੇ ਜਿਹੜੇ ਪੰਜਾਬ ਉਹਨੂੰ ਵੀ ਅੱਤਵਾਦੀ ਕਿਹਾ ਹੈ, ਉਹਨੂੰ ਵੀ ਕੌਰ ਨਾਮ ਦੇਖ ਕੇ ਨਾ ਵੀ ਸਿੱਖ ਤਾਂ ਅੱਤਵਾਦੀ ਹੁੰਦੇ ਆ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਇਹ ਪੁੱਛ ਰਿਹਾ।
ਇਹ ਬਿਨਾਂ ਸਬੂਤ ਤੋਂ ਕਿਵੇਂ ਕਹਿੰਦੀ ਹੈ, ਦੱਸੋ ਮੈਨੂੰ।
ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਤੁਹਾਡੇ ਵਕੀਲ ਭਾਈਚਾਰੇ ਦੀ ਮੁਹਿੰਮ ਜਿਹੜੀ ਅੱਜ ਛੇੜੀ ਗਈ ਹੈ, ਇਹ ਅੱਗੇ ਪੰਜਾਬ 'ਚ ਹੋਰ ਵਕੀਲ ਭਾਈਚਾਰੇ ਨਾਲ, ਹੋਰ ਸੰਗਠਨ ਨਾਲ ਵੀ ਮਤਲਬ ਰਾਬਤਾ ਕਾਇਮ ਕੀਤਾ ਜਾਵੇਗਾ ਕਿ
ਅਸੀਂ ਸਾਰਿਆਂ ਨਾਲ ਰਾਬਤਾ ਕਰਾਂਗੇ। ਇਹ ਇਕੱਲੇ ਪੰਜਾਬ ਦੇ ਵਕੀਲਾਂ ਦੀ ਨਹੀਂ, ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹ ਇੰਡੀਆ ਦੀ ਐਸੋਸੀਏਸ਼ਨ ਹੈ ਸਾਰੇ ਭਾਰਤ ਦੀ। ਉੱਥੋਂ ਸਾਨੂੰ ਆਰਡਰ ਹੋਇਆ ਵੀ ਪੰਜਾਬ ਦੀ ਜਿਹੜੀ ਚੱਕੋ, ਇਹ ਸਾਰੇ ਇੰਡੀਆ ਚੱਕਾਂਗੇ, ਤੁਸੀਂ ਪੰਜਾਬ ਦੀ ਗੱਲ ਛੱਡੋ।
ਪੰਜਾਬ ਪਹਿਲਾਂ ਹੀ ਬਹੁਤ ਅੱਤਵਾਦ ਭੋਗ ਚੁੱਕਿਆ ਹੈ। ਇਹਦੇ ਵਿੱਚ ਅਹੁਦੇ ਉੱਤੇ ਬੈਠੇ ਜਿਹੜੇ ਬੰਦਿਆਂ ਦੇ ਇਹੋ ਜਿਹੇ ਬਿਆਨ ਹੈ, ਉਹ ਬਿਲਕੁਲ ਗਲਤ ਨੇ।
ਪਹਿਲਾਂ ਵੀ ਇਹੋ ਜਿਹੇ ਬੰਦਿਆਂ ਨਾਲ ਹੀ ਪੰਜਾਬ ਨੇ ਅੱਤਵਾਦ ਭੁਗਤਿਆ। ਪੰਜਾਬ ਦਾ ਹਿੰਦੂ, ਸਿੱਖ, ਮੁਸਲਮ ਕੋਈ ਨਹੀਂ ਲੜਨਾ ਚਾਹੁੰਦਾ ਆਪਸ ਵਿੱਚ ਹੀ। ਪਹਿਲਾਂ ਵੀ ਇਹਨਾਂ ਪੋਲੀਟੀਕਲ ਪਾਰਟੀਆਂ ਦਾ ਹੀ ਇਹ ਕੰਮ ਸੀ, ਹੁਣ ਵੀ, ਹੁਣ ਖਾਸ ਕਰ ਬੀਜੇਪੀ ਦਾ ਕੰਮ ਹੈ, ਤਾਂ ਕਿ ਵੀ ਸਿੱਖਾਂ ਨੂੰ ਕਹੋ ਵੀ ਇਹ ਅੱਤਵਾਦੀ ਹੈ, ਹਿੰਦੂ ਵੋਟ ਆ ਜਾਵੇ। ਇਹਨਾਂ ਨੂੰ ਕੋਈ ਦੇਸ਼ ਨਾਲ ਪਿਆਰ ਨਹੀਂ, ਇਹਨਾਂ ਨੂੰ ਕੋਈ ਲੋਕਾਂ ਨਾਲ ਪਿਆਰ ਨਹੀਂ। ਇਹਦੀ ਅਸੀਂ ਫੇਰ ਬਹੁਤ ਸਖਤ ਸ਼ਬਦਾਂ ਜਿਹੜੀ ਨਿਖੇਧੀ ਕਰਦੇ ਹਾਂ।
ਪੰਜਾਬ ਦੇ ਮੁਖੀ ਹੋਣ ਨਾਤੇ ਭਗਵੰਤ ਮਾਨ ਸਾਹਿਬ ਤੋਂ ਕੀ ਆਸ ਕਰਦੇ ਹੋ?
ਭਗਵੰਤ ਮਾਨ ਸਾਹਿਬ ਨੂੰ ਇਮੀਡੀਏਟਲੀ ਜਿਹੜੀ ਅਸੀਂ ਦਰਖਾਸਤ ਦਿੱਤੀ ਹੈ, ਇਹਦੀ ਕਾਪੀ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ। ਇਮੀਡੀਏਟਲੀ ਇਹਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ, ਨਹੀਂ ਤਾਂ ਅਸੀਂ ਇਹ ਕਹਾਂਗੇ ਵੀ ਇਹ ਵੀ ਆਪਸ ਵਿੱਚ ਮਿਲੇ ਹੋਏ।